ਸੰਤ ਜਨਾਂ ਅਰਜਸ ਗਾਓ ਸੰਤ ਜਨਾਂ ਅਰਜਸ ਗਾਓ ਦਾ ਨਾਨਕ ਮਤ ਪਾਈ ਵਰ ਵਰ ਸਾਧ ਨਾਨਕ ਮਤ ਪਾਈ ਵਰ ਜਸ ਗਾਇਓ ਸੰਤ ਜਨਾ ਵਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਹੇ ਸ੍ਰੀ சத்சா சோர மஹிதனி ஆயிர வீரபாண தே கே ਸਦਾ ਸਦਾ ਰੰਗ ਮਾਣ ਹਮਰੀ ਗਣਤ ਨ ਗਣੀ ਆਕਾਈ ਆਪਨਾ ਬਿਰਧ ਪਿਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਣ ਬੰਧ ਪਾਇਆ ਮੇਰਾ ਸਤ ਗੁਰ ਪੂਰੈ ਹੋਈ ਸਰਵ ਕਲਿਆਣ ਰਹਾ ਜਿਉ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈਣ ਅਣਖਾਂ ਅਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਜਿਉ ਪਾਏ ਪਿੰਡ ਜਨ ਸਾਜਿਆ ਦਿੱਤਾ ਪੈਨਣ ਖਾਣ ਅਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ